ਪੰਜਾਬ ਦੇ ਸਥਾਨਕ ਸਰਕਾਰਾਂ ਬਾਰੇ ਮੰਤਰੀ ਸ਼੍ਰੀ ਰਵਜੋਤ ਸਿੰਘ ਵਿਲੋ ਤੜਕਸਾਰ ਜਲੰਧਰ ਦਾ ਅਚਨਚੇਤ ਦੌਰਾ ਕੀਤਾ ਗਿਆ। ਤੇ ਸਭ ਤੋਂ ਪਹਿਲਾਂ ਸਾਰੀ ਸੰਗਤ ਨੂੰ ਬਹੁਤ-ਬਹੁਤ ਵਧਾਈਆਂ ਜਲੇ ਬਰਦੇ ਦੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਨਮਸਕਾਰ ਤੇ ਅੱਜ ਅਸੀਂ तकरीबन 6 ਵਜੇ ਅਸੀਂ ਇੱਥੇ ਆਪਾਂ ਜਲੰਧਰ ਆ ਗਏ ਸੀ ਨਾਲ ਸਾਡੀ ਪੂਰੀ ਟੀਮ ਟੀਸੀ ਸਾਹਿਬ ਅਗਰ왈 ਜੀ ਤੇ ਸਾਡੇ ਦੋਨਿਕ ਬਿਸ਼ਰ ਸਾਹਿਬ ਜੈਨ ਸਾਹਿਬ ਤੇ ਸਾਡੇ ਇੱਥੋਂ ਦੇ ਪਹਿਲੇ ਨਾਗਰਿਕ ਮੇਰ ਸਾਹਿਬ ਬਨੀਤ ਜੀ ਸਾਡੇ ਨਾਲ ਹੀ ਸੀਗੇ ਤੇ ਕਾਉਂਸਲਰ ਸਾਹਿਬਾਨ ਵੀ ਨਾਲ ਸਨ ਸੀ ਤੇ ਇੱਕ ਤਰ੍ਹਾਂ ਦੀ ਇਹ ਇੱਕ ਇਹ ਸਰਪ੍ਰਾਈਜ਼ ਵਿਜ਼ਿਟ ਸੀ ਉਹ ਚਰਾਤੀ ਸੁਨੇਹਾ ਲਾਇਆ ਗਿਆ ਸੀ ਆਪਾਂ ਇੱਥੇ ਜਲੰਧਰ ਵਿਜ਼ਿਟ ਕਰਨੀ ਹੈ ਰਿਗਾਰਡਿੰਗ ਸਾਡਾ ਮੋਟਿਵ ਸੀਗਾ ਕਿ ਅਸੀਂ ਆਪਾਂ ਜਿਹੜੀ ਰੈਂਡਮਲੀ ਅਸੀਂ ਜਿਹੜੀ ਸਾਈਟਸ ਵਿਜ਼ਿਟ ਕਰਨੀ ਅਸੀਂ ਵਿਦਿਅਤ ਕੀਤੀ ਆਪਾਂ ਕਿ ਸਫਾਈ ਦਾ ਕਿੱਦਾਂ ਦਾ ਬਿਆਨ ਚੱਲ ਰਿਹਾ ਕਿਸ ਤਰ੍ਹਾਂ ਦਾ ਕੰਮ ਚੱਲ ਰਿਹਾ ਤੇ ਉਹਦੇ ਵਿੱਚ ਅਸੀਂ ਬੱਸ ਸਟੈਂਡ ਵਿਜ਼ਿਟ ਕੀਤਾ ਆਪਾਂ ਰੇਲਵੇ ਸਟੇਸ਼ਨ ਵਿਜ਼ਿਟ ਕੀਤਾ ਆਪਾਂ ਫੇਮਸ ਰੋਡ ਗੜਾ ਰੋਡ ਉੱਥੇ ਵਿਜ਼ਿਟ ਕੀਆ ਆਪਾਂ ਕੋਟ ਮੋਰੀਆ ਬ੍ਰਿਜ ਕੇ ਆਪਾਂ ਦੋ ਚਾਰ ਸਾਈਟਸ ਅਸੀਂ ਹੋਰ ਵਿਜ਼ਿਟ ਕੀਤੀ ਹੈਗੀ ਆ ਤੇ तकरीबन ਸਾਰੀ ਟੀਮ ਫੜੇ ਨਾਲ ਸੀ ਤੇ ਮੌਕੇ ਤੇ ਜੋ ਸਾਨੂੰ ਲੱਗਿਆ ਜਿੱਥੇ ਕੋਈ ਲੋਡ ਸੀ ਕਾਰਜ ਕਰਨ ਦੀ ਸਫਾਈ ਕਰਨ ਦੀ ਅਸੀਂ ਆਪਾਂ ਸਾਰੀ ਇਨਸਟਰਕਸ਼ਨ ਦਿੱਤੀ ਹੈਗੀ ਐਂਡ ਮੈਨੂੰ ਪੂਰਾ ਆਸਾ ਆਪਣੇ ਡਿਪਾਰਟਮੈਂਟ ਤੇ ਆਪਣੀ ਕਾਰਪੋਰੇਸ਼ਨ ਦੇ ਅਫਸਰ ਸਾਹਿਬਾਂ ਤੇ ਤੇ ਉਹਨਾਂ ਨੇ ਸਵਾਸਰ ਵੀ ਦਿੱਤਾ ਕਿ ਅਸੀਂ ਆਪਾਂ ਜਰੂਰ ਜਿੱਥੇ ਵੀ ਗਦਗੀ ਮਿਲੀ ਸਾਨੂੰ ਤੇ ਉਹਨੂੰ ਆਪਾਂ ਸਾਫ਼ ਕਰਾਂਗੇ ਤੇ ਮੈਂ ਇੱਕ ਵਾਰੀ ਐਜ਼ ਅ ਲੋਕਲ ਬੋਡੀ ਮਿਨਿਸਟਰ ਇੱਕ ਪੰਜਾਬ ਦੇ ਨਾਗਰਿਕ ਦੇ ਹੋਣ ਦੇ ਨਾਤੇ ਮੈਂ ਜ਼ਰੂਰ ਅਪੀਲ ਕਰੂੰਗਾ ਕਿ ਨਾ ਕਿ ਜਲੰਧਰ ਨਿਵਾਸੀਆਂ ਨੂੰ ਪੂਰੇ ਪੰਜਾਬ ਦੇ ਨਿਵਾਸੀਆਂ ਨੂੰ ਕਿ ਦੇਖੋ ਜਿਹੜੀ ਸਫਾਈ ਆ ਉਹ ਸਾਰਿਆਂ ਦੇ ਬਹੁਤ ਜ਼ਰੂਰੀ ਹੈਗਾ ਇਹ ਸਾਡਾ ਘਰ ਹੈਗਾ ਸਾਡਾ ਮਨਲਾ ਹੈਗਾ ਸਾਡਾ ਪਿੰਡ ਹੈਗਾ ਸਾਡਾ ਸ਼ਹਿਰ ਸਾਡਾ ਆਪਣਾ ਸੂਬਾ ਹੈਗਾ ਇਹ ਸਾਡੀ ਹੀ ਜ਼ਿੰਮੇਵਾਰੀ ਬਣਦੀ ਹੈ ਕਿ ਅਸੀਂ ਆਪਣੇ ਸ਼ਹਿਰ ਨੂੰ ਆਪਣੇ ਸੂਬੇ ਨੂੰ ਸਾਫ਼ ਰੱਖੀ ਕਿਸ ਨੇ ਬਾਹਰੋਂ ਸਾਫ਼ ਨਹੀਂ ਕਰਨਾ ਤੇ ਮੈਂ ਇਹੀ ਅਪੀਲ ਕਰੂੰਗਾ ਕਿ ਸਾਰਿਆਂ ਨੂੰ ਕਿ ਤੁਸੀਂ ਐਜ਼ ਅ ਰਿਸਪਾਂਸਿਬਲ ਸਿਟੀਜ਼ਨ ਇੱਕ ਜ਼ਿੰਮੇਵਾਰ ਨਾਗਰਿਕ ਹੋਣ ਦੇ ਨਾਤੇ ਜੋ ਵੀ ਸਫਾਈ ਜਸੀਂ ਜਿੰਨਾ ਬਤਵਾਂ ਅਸੀਂ ਯੋਗਦਾਨ ਅਸੀਂ ਪਾ ਸਕਦੇ ਆ ਪਾਉ ਕਰੀਏ ਥਾਂ ਥਾਂ ਤੇ ਜਿਹੜੀ ਲਿਟਰਿੰਗ ਹੁੰਦੀ ਜਿ ਕੋੜਾ ਅਸੀਂ ਸੜਦਨ ਤੇ ਮੈਂ ਹੁਣ ਵੀ ਦੇਖ ਰਿਹਾ ਸੀਗਾ ਗੱਡੀ 'ਚ ਬੈਠੇ ਬੈਠੇ ਕਈ ਲੋਕ ਕਰੋ ਥੱਲੇ ਪਰ ਕੇ ਲਿਆ ਕੇ ਸੜ ਦੇ ਅੱਗੇ ਰੱਖ ਦਿੰਦੇ ਹੈਗੇ ਕਿਉਂਕਿ ਉਹ ਅਲਟੀਮੇਟਲੀ ਅਸੀਂ ਜੇ ਆਪਣੇ ਘਰ ਤੋਂ ਬਾਹਰ ਕੋੜਾ ਰੱਖਦੇ ਗਲੀ 'ਤੇ ਰੱਖਦੇ ਆ ਗਲੀ ਤੋਂ ਬਾਅਦ ਮੇਨ ਰੋਡ ਤੇ ਆਉਂਦੇ ਹੈਗੇ ਉਹ ਸਾਡੀ ਹੀ ਗੰਦਗੀ ਸਾਰੀ ਉਹ ਬਾਹਰ ਜਾਂਦੀ ਹੈਗੀ ਮੈਂ ਕਹੂੰਗਾ ਕਿ ਪ੍ਰਸ਼ਾਸਨ ਪੂਰਾ ਡਿਪਾਰਟਮੈਂਟ ਕਾਰਪੋਰੇਸ਼ਨ ਤੁਹਾਡੇ ਮਦਦ ਲਈ ਤੁਹਾਡੇ ਹੈਲਪਲੀ ਹਮੇਸ਼ਾ ਤਿਆਰ ਹੈਗਾ ਤੇ ਅਸੀਂ ਵੀ ਜਿਵੇਂ ਨਾਗਰਿਕ ਬਣ ਕੇ ਅਸੀਂ ਆਪਾਂ ਜਲੰਧਰ ਦੀ ਤੇ ਪੰਜਾਬ ਦੀ ਸਾਫ ਸਫਾਈ ਦਾ ਅਸੀਂ ਆਪਾਂ ਪੂਰਾ ਜੋਕ ਮੈਂ ਸਾਰਿਆਂ ਨੂੰ ਜਿੰਨੇ ਵੀ ਸਾਡੇ ਲੇਬਰ ਡਿਪਾਰਟਮੈਂਟ ਦੇ ਬੰਦੇ ਨੇ ਸਾਡੇ ਜਿੰਨੇ ਵੀ ਲੇਬਰ ਵਿਭਾਗ ਵਿੱਚ ਕੰਮ ਕਰਦੇ ਨੇ ਲੇਬਰ ਨਾਲ ਸੰਬੰਧਿਤ ਸਾਡੇ ਕਰਮਚਾਰੀ ਨੇ ਮੈਂ ਸਾਰਿਆਂ ਨੂੰ ਵਧਾਈ ਦਿੰਦਾ ਮੁਬਾਰਕਬਾਦ ਦਿੰਦਾ ਤੇ ਮੈਂ ਵਿਸ਼ਵਾਸ ਹਾਂ ਦਾ ਸ਼્વાસੰਦ ਹੁੰਦਾ ਕਿ ਸਰਕਾਰ ਆਮ ਆਦਮੀ ਪਾਰਟੀ ਦੀ ਸਰਦਾਰ ਭਗਵੰਤ ਸਿੰਘ ਜੀ ਤੁਹਾਡੇ ਨਾਲ ਜਿਹੜੀਆਂ ਤੁਹਾਡੀਆਂ ਰਿੰਦੀਆਂ ਪ੍ਰੋਬਲਮਸ ਹੈਗੀਆਂ ਜਾਂ ਮੰਗਾ ਹੈਗੀਆਂ ਉਹ ਵੀ ਆਪਾਂ ਬਹੁਤ ਦੇ ਸੋਚ ਵਿਚਾਰ ਕਰ ਰਹੇ ਆ ਤੇ ਉਹਦਾ ਵੀ ਆਪਾਂ ਬਹੁਤ ਜਲਦੀ ਅਸੀਂ ਆਪਾਂ ਹੱਲ ਦਵਾਵਾਂਗੇ ਜੀ